ਅਠਾਸੀ ਦੇ ਆਇਆ, ਪਚਾਨਵੇਂ ਚ ਆਇਆ, ਹੁਣ ਆਣ ਕੇ ਸਾਡੇ ਲੱਕ ਸਿੱਧੇ ਹੋਣ ਲੱਗੇ ਤੇ ਸਾਨੂੰ ਹੁਣ ਸਰਕਾਰ ਨੇ ਫੇਰ ਮਾਰਤਾ, ਸਾਨੂੰ ਸਰਕਾਰ ਨੇ ਫੇਰ ਮਾਰਤਾ। ਅਸੀਂ ਹੁਣ ਕੀ ਕਰੀਏ? ਜਾਂ ਤਾਂ ਫਿਰ ਅਸੀਂ ਇੱਥੇ ਨਸ਼ਾ ਵੇਚੀਏ ਤੇ ਜਾਂ ਫਿਰ ਅਸੀਂ ਇੱਥੇ ਦੋ ਨੰਬਰ ਦਾ ਕੰਮ ਕਰੀਏ ਤੇ ਫੇਰ ਹੀ ਕਮਾਈ ਕਰ ਸਕਦੇ। ਜੇ ਜੇ ਤੇ ਮਿਹਨਤ ਕਰਦੇ ਹਾਂ ਤਾਂ ਮਿਹਨਤ ਨਾਲ ਤਾਂ ਮਸਾਂ ਪੰਜਾਂ ਸੱਤਾਂ ਸਾਲਾਂ 'ਚ ਉੱਠਿਆ ਹੀ ਜਾਣਾ।
ਮੁੱਖ ਮੰਤਰੀ ਕਹਿੰਦੇ ਮੁਰਗੀ ਦੇ ਆਂਡੇ ਦੇ ਪੈਸੇ ਵੀ ਦਿੱਤੇ ਜਾਣਗੇ।
ਉਹ ਮੁਰਗੀਆਂ ਮਰ ਗਈਆਂ ਨਾਲ ਹੀ, ਇਹਦੇ ਨਾਲ ਸਤਾਈ ਚ ਉਹ ਵੀ ਮਰ ਜਾਣੀ ਹੈ, ਇਹਦੇ ਨਾਲ ਹੀ ਸਭ ਕੁਝ ਹੋ ਜਾਣਾ ਆ। ਕਿੰਨੀਆਂ ਕੁ ਮੁਰਗੀਆਂ?
ਤਰੀ ਨੂੰ ਜੇ ਤੁਸੀਂ ਸਵਾਲ ਕਰੋਗੇ ਨਾ ਵੀ ਮੁਰਗੀਆਂ ਦੇ ਆਂਡੇ ਦਓਗੇ, ਤੇ ਉਹ ਕਹਿ ਦਿੰਦੇ ਆ ਵੀ ਤੁਸੀਂ ਪੀਟੀਸੀ ਨਿਊਜ਼ ਤੋਂ। ਸਾਡਾ ਤੇ ਮਰਨ ਹੋਇਆ ਪਿਆ ਇੱਥੇ। ਇਹ ਸਰਕਾਰੀ ਅੱਜ ਤੱਕ ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ। ਆਹ ਹੈਲੀਕਾਪਟਰਾਂ ਦੇ ਉੱਤੇ ਲੰਘਦੇ ਨੇ, ਉੱਤੋਂ ਨਹੀਂ ਲੰਘ ਜਾਂਦੇ, ਗਾਂਹ ਚੱਲ ਜਾਂਦੇ ਨੇ।
ਹੈਲੀਕਾਪਟਰ ਛੱਡ ਹੀ ਗਏ ਆਪਦਾ।
ਤਾਂ ਹੈਲੀਕਾਪਟਰ ਹੈਲੀਕਾਪਟਰ ਛੱਡ ਕੇ ਮਹਾਰਾਜ ਕਿੱਥੇ ਛੱਡ ਗਏ ਨੇ? ਆਓ ਜੀ ਇੱਥੇ ਕਰਿਆ, ਇੱਥੇ ਇੱਕ ਮਾਈ ਵਿਚਾਰੀ ਤਿੰਨ ਦਿਨ ਪਈ, ਉਹ ਪਿੰਡ ਦੇ ਮੁੰਡਿਆਂ ਨੇ ਸਿਆਦੇ ਤੋਂ ਮਾਈ ਵਿਚਾਰੀ ਕੱਢ ਕੇ ਲਿਆਂਦੀ ਬੰਨ ਦੇ ਉਤਲੇ ਬੰਨਿਓ।
ਮੰਤਰੀ ਵਿਧਾਨ ਸਭਾ 'ਚ ਕਹਿੰਦੇ ਸਾਰੇ ਬੰਨ ਪੱਕੇ ਸੀ।
ਉਹ ਮੰਤਰੀ ਗੱਲਾਂ ਨਾਲ ਸਰਕਾਰ ਹੀ ਸਾਰੀ ਚੁਟਕਲਿਆਂ ਦੀ ਬਣੀ ਆ, ਤੇ ਜਿੰਨੇ ਮਰਜ਼ੀ ਚੁਟਕਲੇ ਸੁਣਾਈ ਜਾਣਾ। ਉੱਥੇ ਦੋ ਦੋ ਕਿੱਲੇ ਧੂਸੀ ਰੁੜ ਗਈ ਕਿ ਕਿਸੇ ਦੱਸੋ ਕੋਈ ਬੇਲਦਾਰ ਹੈਗਾ ਇੱਥੇ ਅਜੇ ਤੱਕ? ਇਹਨੇ ਦੱਸੇ ਕੋਈ ਬੇਲਦਾਰ ਵੀ ਫਿਰਦਾ ਹੋਇਆ।
ਮੈਂ ਐਮਐਲਏ ਗੁਰਦੀਪ ਰੰਧਾਵਾ ਨੂੰ ਸਵਾਲ ਕੀਤਾ, ਮੈਂ ਕਿਹਾ ਵੀ ਇਹ ਸੌ ਪਰਸੈਂਟ ਡੈਮੇਜ ਹੋ ਗਿਆ। ਉਹ ਕਹਿੰਦੇ ਝੋਨੇ ਦਾ ਨਹੀਂ ਸੌ ਪਰਸੈਂਟ ਹੋਇਆ, ਕੱਲਾ ਗੋਭੀ ਖਰਾਬ ਹੋਈ।
ਗੋਭੀ ਦਾ ਇਹਨਾਂ ਇਹਨਾਂ ਆਪ ਲਾਈ ਹੋਣੀ ਆ ਗੁਰਦੀਪ ਰੰਧਾਵੇ ਨੇ ਗੋਭੀ। ਗੁਰਦੀਪ ਰੰਧਾਵਾ ਤਾਂ ਇੱਥੇ ਫਿਰ ਵੜਿਆ ਨਹੀਂ। ਇਹਨਾਂ ਦੇ ਆਇਆ ਗੁਰਦੀਪ ਰੰਧਾਵੇ ਨੂੰ ਹੈਲੀਕਾਪਟਰ ਦੇ ਗਿਆ ਭਗਵੰਤ ਮਾਨ। ਉਹ ਜੀ ਫੇਸਬੁੱਕ ਤੇ ਚੜ੍ਹਦਾ ਹੈ ਹੈਲੀਕਾਪਟਰ ਆ, ਉਹ ਆਏ ਆ ਪਿਓ ਪੁੱਤ ਫੋਟੋਆਂ ਫੇਸਬੁੱਕ ਤੇ ਵੇਖੀਆਂ। ਚਲੋ ਸਾਡੇ ਤੇ ਇੱਥੇ ਨੈੱਟ ਵੀ ਨਹੀਂ ਚੱਲਣ ਡਿਆ।
ਇਹ ਸਰਕਾਰਾਂ ਨੇ ਕੁਝ ਨਹੀਂ ਪਹੁੰਚਾਇਆ, ਨਾ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਅੱਜ ਤੱਕ ਇੱਥੇ ਕਿਸੇ ਸਰਕਾਰ ਨੇ।
ਮੰਤਰੀ ਦਾ ਕਹਿੰਦੇ ਸਾਡੇ ਮੰਤਰੀ ਲੱਗੇ ਹੋਏ ਕੰਮਾਂ 'ਚ।
ਕੋਈ ਮੰਤਰੀ ਨਹੀਂ ਆਇਆ, ਪਬਲਿਕ ਨੇ ਸਭ ਕੁਝ ਪਹੁੰਚਾਤਾ ਹੈ। ਬਾਹਰਲੇ ਪਿੰਡ ਜਿਹੜੇ ਬਚੇ ਬਚੇ ਸੀ ਉਹਨਾਂ ਚਾਰ
ਧਰਮਕੋਟ
ਕੋਈ ਨਹੀਂ ਅਜੇ ਤੱਕ ਜਿਹੜਾ ਮੌਜੂਦਾ ਸਰਕਾਰ ਆ, ਉਹਦਾ ਕੋਈ ਮੰਤਰੀ ਇਸ ਏਰੀਏ 'ਚ ਵੜਿਆ ਨਹੀਂ।
ਘੋਨੇ ਵਾਲ ਪੁਲ ਦੇ ਉੱਤੇ ਠੇਕਾ ਹੋਇਆ ਕਿ ਦਰਿਆ ਦੀ ਖਲਾਈ ਕਰਨੀ, ਖਲਾਈ ਉੱਥੇ ਅਜੇ ਵੀ ਉਦਾਂ ਹੀ ਮੌਜੂਦਾ ਪਈ ਜੇ, ਤੇ ਇਹਨਾਂ ਨੇ ਬਾਹਰੋਂ ਰੇਤ ਚੁੱਕ ਕੇ ਅਰਬਾਂ ਰੁਪਈਆ ਵੱਟ ਲਿਆ ਮੰਤਰੀਆਂ ਨੇ।
ਜਿਹੜੇ ਵੀ ਇਹਨਾਂ ਦੇ ਇਹਨਾਂ ਨੇ ਵਨ ਰੈਸਕਿਊ ਸੈਂਟਰ ਬਣਾਏ ਨੇ, ਉਹਨਾਂ ਤੇ ਜਾ ਕੇ ਤੁਸੀਂ ਇਨਕੁਆਇਰੀ ਕਰ ਲਓ। ਚੰਦ ਲੋਕ ਨੇ ਤੇ ਕਰੋੜਾਂ ਰੁਪਈਆ ਬਿੱਲ ਜਿਹੜਾ ਆ ਉਹ ਪੈ ਕੇ ਸਰਕਾਰੀ ਖਾਤਿਆਂ 'ਚ ਖਾਧਾ ਜਾਣਾ।
ਕੀ ਆ?
ਬਾਕੀ ਇਹ ਕਹਿੰਦੇ ਤੁਹਾਡਾ ਪਾਣੀ ਬੰਦ ਕਰ, ਪਾਕਿਸਤਾਨ ਨੂੰ ਪਾਣੀ ਨਹੀਂ ਦੇਣਾ। ਆਪਣੀਆਂ ਧੂਸੀਆਂ ਤਾਂ ਇਹਨਾਂ ਦੀਆਂ ਸਾਰੀਆਂ ਲੀਕ ਕਰ ਗਈਆਂ ਨੇ, ਸਾਰੀਆਂ ਤੋੜਤੀਆਂ ਇਹਨਾਂ ਨੇ। ਬੀਐਸਐਫ ਵਾਲਿਆਂ ਨੂੰ ਕੱਢਿਆ ਨਾ ਜਾਂ ਆਰਮੀ ਨੂੰ ਕੱਢਿਆ, ਜ- ਜਹਾਜ਼ ਆਉਂਦੇ ਰਹੇ ਆ।
ਠੀਕ ਹੈ।
ਉਹਨਾਂ ਨੂੰ ਕੱਢ ਕੇ ਜਾਂ ਰੱਤੜ ਛੱਤੜ ਪਿੰਡ ਲਾਗੇ ਉਹ ਗੁਰਦੁਆਰੇ ਉੱਥੇ ਆ ਬੀਐਸਐਫ ਸਾਰੀ, ਜਾਂ ਸਾਡੇ ਧਰਮਕੋਟ ਸਕੂਲ ਦੇ ਵਿੱਚ ਨੇ ਬੀਐਸਐਫ ਵਾਲੇ।
ਉਹ ਵੀ ਬੀਐਸਐਫ ਨੂੰ ਰੱਤੜ ਛੱਤੜ ਦੇ ਪਿੰਡ ਪਿੰਡ ਵਾਲਿਆਂ ਲੰਗਰ ਖਵਾ ਲਿਆ। ਪਿੰਡ ਵਾਲਿਆਂ ਉਹਨਾਂ ਦੀ ਮਦਦ ਕੀਤੀ ਆ ਵੀ ਆਪਣਾ ਆਜੋ, ਚਲੋ ਅਸੀਂ ਤੇ ਰੁੜੇ ਰੁੜੇ ਆ ਵੀ ਤੁਹਾਨੂੰ ਅਸੀਂ ਜਿਹੜੀ ਆ ਉਹ ਪ੍ਰਸ਼ਾਦਾ ਪਾਣੀ ਜਿਹੜਾ ਛਕਾਉਂਦੇ ਆ। ਉਹ ਤਾਂ ਸਰਕਾਰੀ ਪ੍ਰਸ਼ਾਸਨ ਇਹਨਾਂ ਕੋਲ ਆਪਣੀ ਫੌਜ ਦਾ ਨਹੀਂ ਰਾਸ਼ਨ ਪਹੁੰਚਿਆ ਤੇ ਇਹਨਾਂ ਨੂੰ ਹੋਰ ਲੋਕਾਂ ਨੂੰ ਕਿੱਥੋਂ ਪਹੁੰਚਾਉਣਾ ਆ? ਜਿਹੜੀ ਸਿਕਿਉਰਿਟੀ ਆ ਸਾਡੇ ਬਾਰਡਰ ਦੇ ਉੱਤੇ ਕਰ ਰਹੀ ਆ, ਉਹਨਾਂ ਦਾ ਨਹੀਂ ਰਾਸ਼ਨ ਪਹੁੰਚਿਆ।
ਗੱਲ ਤੇ ਇਹ ਆ ਵੀ ਸਾਡੇ ਵੀ ਕੋਈ ਪ੍ਰੋਬਲਮ ਆ, ਉਹ ਤੁਸੀਂ ਸੁਣਨ ਆਏ ਉਹ ਸੁਣੋ।
ਕੀ ਪ੍ਰੋਬਲਮ?
ਅਸੀਂ ਪ੍ਰੋਬਲਮ ਇਹ ਆ ਵੀ ਸਾਡੇ ਪਿੰਡਾਂ 'ਚ ਪਾਣੀ ਆ ਗਿਆ, ਪਿੰਡਾਂ 'ਚ ਪਾਣੀ ਤਿੰਨ ਤਿੰਨ ਫੁੱਟ, ਕਈਆਂ ਦੇ ਘਰਾਂ 'ਚ ਚਾਰ ਚਾਰ ਫੁੱਟ ਪਾਣੀ ਵੀ ਆ। ਠੀਕ ਆ ਜੀ। ਤੇ ਰਾਸ਼ਨ ਸਾਰਿਆਂ ਕੋਲ ਮਤਲਬ ਜਿਹੜਾ ਪ੍ਰਸ਼ਾਦਾ ਪਾਣੀ ਉਹ ਹੈਗਾ। ਇਸ ਗੱਲ ਦੇ ਉੱਤੇ ਮੇਰੇ ਪਿੰਡ ਵਾਲਿਆਂ ਥੋੜ੍ਹਾ ਜਿਹਾ ਇਤਰਾਜ਼ ਵੀ ਕੀਤਾ ਮੇਰੇ ਦੇ ਉੱਤੇ ਵੀ ਇਹ ਟਰਾਲੀਆਂ ਗਾਂਹ ਨੂੰ ਭੇਜੀ ਜਾਂਦਾ, ਪਰ ਸੇਵਾ ਦੀ ਅਖੀਰ ਹੋ ਗਈ ਤੇ ਲੈਣ ਵਾਲਿਆਂ ਦੀ ਵੀ ਅਖੀਰ ਹੋ ਗਈ। ਠੀਕ ਆ। ਦੂਜੀ ਸਭ ਤੋਂ ਮੇਨ ਵੱਡੀ ਗੱਲ ਇਹ ਆ, ਉੱਨੀ ਸੌ ਪਚਾਨਵੇਂ ਤੋਂ ਲੈ ਕੇ ਹੁਣ ਤੱਕ ਆ ਜਿਹੜੀ ਧੂਸੀ ਤੋਂ ਬੰਨ੍ਹ ਟੁੱਟੇ ਆ, ਇਹ ਅੱਜ ਤੱਕ ਰਿਪੇਅਰ ਦਾ ਪੈਸਾ ਕਿੱਥੇ ਗਿਆ? ਠੀਕ ਆ। ਦਰਿਆ ਦੇ ਵਿੱਚੋਂ ਰੇਤ ਕਹੀ ਗਈ ਆ, ਦਰਿਆ ਦਾ ਟੈਂਡਰ ਹੋਇਆ ਸੀ ਵੀ ਦਰਿਆ ਸਫਾਈ ਕਰਨ ਵਾਸਤੇ, ਉਹਦੇ ਅੱਧ ਦਰਿਆ ਤੱਕ ਜਿਹੜਾ ਸੀ ਉਹ ਰੇਤ ਬੂਝੇ ਸੀ, ਉਹ ਟੈਂਡ ਰੇਤ ਚੁੱਕੀ ਗਈ, ਪਰ ਉਹ ਜਿਹੜੀ ਦਰਿਆ ਦੇ ਗਾੜੀ ਖਰਾਬ ਰੇਤ ਸੀ ਉਹ ਨਹੀਂ ਸਾਫ਼ ਹੋਈ, ਉਹ ਪੈਸਾ ਬੂਝੇ ਨਹੀਂ ਚੁੱਕੇ ਗਏ, ਉਹ ਪੈਸਾ ਕਿੱਥੇ ਗਿਆ?
ਬੂਝੇ ਨਹੀਂ
ਠੀਕ ਆ। ਜਿਹੜੀ ਇਹ ਧੂਸੀ ਬੰਨ ਟੁੱਟੇ ਨੇ, ਛਿਆਂ ਸੱਤਾਂ ਥਾਵਾਂ ਤੋਂ ਟੁੱਟੇ ਨੇ ਸਾਡੇ ਲੋਕ ਕੰਮ 'ਚ। ਠੀਕ ਆ। ਇਹਦਾ ਪਚਾਨਵੇਂ ਤੋਂ ਲੈ ਕੇ ਹੁਣ ਤੱਕ ਰਿਪੇਅਰ ਨਹੀਂ ਹੋਈ, ਇਹਦਾ ਜ਼ਿੰਮੇਵਾਰ ਕੌਣ ਆ? ਠੀਕ ਆ ਜੀ। ਇਹਦਾ ਜ਼ਿੰਮੇਵਾਰ ਕੌਣ ਆ? ਇਹ ਸਰਕਾਰ ਨੂੰ ਉੱਚ ਪੱਧਰੀ ਟੀਮ ਤੇ ਜੇ ਠੇਕੇਦਾਰ ਆ ਤਾਂ ਠੇਕੇਦਾਰ ਦੀ ਜੇਬ ਤੋਂ ਇਸ ਕਿਸਾਨਾਂ ਨੂੰ ਪੈਸਾ ਦਿੱਤਾ ਜਾਵੇ। ਮੇਰੇ ਕੋਲ ਬਾਈ ਕਿੱਲੇ ਝੋਨਾ, ਜਿਹਦੇ ਚੋਂ ਪੰਦਰਾਂ ਕਿੱਲੇ ਮੇਰੀ ਠੇਕੇ ਤੇ ਆ।
ਹੂੰ
ਠੀਕ ਹੈ। ਅਸੀਂ ਕਿੱਥੇ ਜਾਈਏ? ਸਾਡਾ ਤੇ ਮਰਨ ਹੋਇਆ ਪਿਆ ਇੱਥੇ।
ਮੁਆਵਜ਼ਾ ਨਹੀਂ ਮਿਲਿਆ?
ਮੁਆਵਜ਼ਾ ਕਾਹਦਾ? ਇਹ ਸਰਕਾਰੀ ਅੱਜ ਤੱਕ ਕੋਈ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ। ਆਹ ਹੈਲੀਕਾਪਟਰਾਂ ਦੇ ਉੱਤੇ ਲੰਘਦੇ ਨੇ, ਉੱਤੋਂ ਨਹੀਂ ਲੰਘ ਜਾਂਦੇ, ਗਾਂਹ ਚੱਲ ਜਾਂਦੇ ਨੇ।
ਹੈਲੀਕਾਪਟਰ ਛੱਡ ਹੀ ਗਏ ਆਪਦਾ।
ਤਾਂ ਹੈਲੀਕਾਪਟਰ ਹੈਲੀਕਾਪਟਰ ਛੱਡ ਕੇ ਮਹਾਰਾਜ ਕਿੱਥੇ ਛੱਡ ਗਏ ਨੇ? ਆਓ ਜੀ ਇੱਥੇ ਕਰਿਆ, ਇੱਥੇ ਇੱਕ ਮਾਈ ਵਿਚਾਰੀ ਤਿੰਨ ਦਿਨ ਪੈਂਦੀ, ਉਹ ਪਿੰਡ ਦੇ ਮੁੰਡਿਆਂ ਨੇ ਸਿਆਦੇ ਤੋਂ ਮਾਈ ਵਿਚਾਰੀ ਕੱਢ ਕੇ ਲਿਆਂਦੀ ਬੰਨ ਦੇ ਉਤਲੇ ਬੰਨਿਓ। ਦੋ ਦਿਨ ਬੰਦੇ ਸਾਡੇ ਗੁਆਂਢੀ ਨੇ, ਉਹਨਾਂ ਦਾ ਇੱਕ ਭਰਾ ਸੀ ਉੱਥੇ ਪਾਰ ਫਸਿਆ ਰਿਹਾ। ਲੋਕੇਸ਼ਨ ਭੇਜੋ, ਜਦੋਂ ਨੈਟ ਨਹੀਂ ਚੱਲਦਾ ਲੋਕੇਸ਼ਨ ਕੀ ਭੇਜੋ? ਇੱਕ ਅਨਪੜ੍ਹ ਬੰਦਾ ਲੋਕੇਸ਼ਨ ਤੁਹਾਨੂੰ ਕਿੱਦਾਂ ਭੇਜ ਦੇਗਾ? ਮੈਨੂੰ ਇਹ ਦੱਸੋ।
ਤੁਹਾਨੂੰ ਪ੍ਰਬੰਧ ਨਹੀਂ ਕਰਕੇ ਦਿੱਤੇ ਕੋਈ ਸਰਕਾਰ ਨੇ?
ਕਿਹੜਾ ਪ੍ਰਬੰਧ ਹੈ ਜੀ? ਹਵਾ 'ਚ ਪ੍ਰਬੰਧ ਨੇ ਸਾਰੇ, ਹਵਾ 'ਚ ਤੀਰ 'ਚ ਗੱਲਾਂ ਨੇ, ਹਵਾ 'ਚ ਪ੍ਰਬੰਧ ਨੇ, ਕੋਈ ਗੱਲਾਂ ਨਹੀਂ ਹੈ, ਗੱਲਾਂ ਬਾਤਾਂ ਨੇ। ਜਿਹੜੀ ਮਰਜ਼ੀ ਸਰਕਾਰ ਆ ਜੇ ਉਹ ਉਹ ਕੋਈ ਸੁਣਵਾਈ ਨਹੀਂ ਗੀ। ਆਉਂਦੇ ਆ ਜਾਂਦੇ ਨੇ, ਸਾਰੇ ਕੰਮ ਕਰਦੇ ਨੇ। ਦੁੱਖ ਲੱਗਦਾ ਜੇ ਇਸੇ ਕਰਕੇ ਅਸੀਂ ਖਾਲਿਸਤਾਨ ਮੰਗਦੇ ਆ, ਹੋਰ ਨਹੀਂ ਕੋਈ ਦਿੱਕਤ ਨੂੰ ਖਾਲਿਸਤਾਨ ਮੰਗਣ ਦੀ, ਸਾਡੇ ਕੋਲ ਦਿਮਾਗ ਨਹੀਂ ਭਰਿਆ। ਜਦੋਂ ਪਾਣੀ ਆਉਂਦਾ ਖਾਲਿਸਤਾਨ ਮੰਗਣ ਦਾ ਮੁੱਦਾ ਹੀ ਇਸੇ ਵੀ ਜਦੋਂ ਇਹ ਸਰਕਾਰਾਂ ਸਾਡੀਆਂ ਸੁਣਵਾਈ ਨਹੀਂ ਕਰਦੀਆਂ।
ਸਰਕਾਰਾਂ ਨੂੰ ਪਬਲਿਕ ਚੰਗੀ, ਪਬਲਿਕ ਨੇ ਮੱਤ ਪੂਰੀ ਫੁੱਲ ਕੀਤੀ ਆ, ਸਭ ਕੁਝ ਪਹੁੰਚਾਇਆ, ਡੰਗਰਾਂ ਦਾ ਰਾਸ਼ਨ ਵੀ ਪਹੁੰਚਾਇਆ। ਇਹ ਸਰਕਾਰਾਂ ਨੇ ਕੁਝ ਨਹੀਂ ਪਹੁੰਚਾਇਆ, ਨਾ ਕਿਸੇ ਨੇ ਬਾਤ ਹੀ ਨਹੀਂ ਪੁੱਛੀ ਅੱਜ ਤੱਕ ਇੱਥੇ ਕਿਸੇ ਸਰਕਾਰ ਨੇ।
ਮੰਤਰੀ ਤਾਂ ਕਹਿੰਦੇ ਸਾਡੇ ਮੰਤਰੀ ਲੱਗੇ ਹੋਏ ਕੰਮਾਂ 'ਚ।
ਕੋਈ ਮੰਤਰੀ ਨਹੀਂ ਆਇਆ, ਪਬਲਿਕ ਨੇ ਸਭ ਕੁਝ ਪਹੁੰਚਾਤਾ ਹੈ। ਬਾਹਰਲੇ ਪਿੰਡ ਜਿਹੜੇ ਬਚੇ ਬਚੇ ਸੀ ਉਹਨਾਂ ਚਾਰ
ਧਰਮਕੋਟ
ਕੋਈ ਨਹੀਂ ਅਜੇ ਤੱਕ ਜਿਹੜਾ ਮੌਜੂਦਾ ਸਰਕਾਰ ਆ ਉਹਦਾ ਕੋਈ ਮੰਤਰੀ ਇਸ ਏਰੀਏ 'ਚ ਵੜਿਆ ਨਹੀਂ।
ਵੜਿਆ ਨਹੀਂ?
ਨਹੀਂ, ਕੋਈ ਨਹੀਂ ਵੜਿਆ ਅਜੇ ਤੱਕ।
ਜਹਾਜ਼ ਆਇਆ ਮੁੱਖ ਮੰਤਰੀ ਦਾ?
ਕੋਈ ਨਹੀਂ ਆਇਆ।
ਜਹਾਜ਼ ਤੇ ਬੀ ਜਹਾਜ਼ ਤੇ ਜਹਾਜ਼ ਤੇ ਬੀਐਸਐਫ ਦੇ ਆਏ ਨੇ, ਕਿਉਂਕਿ ਬੀਐਸਐਫ ਦੇ ਕੁਝ ਜਵਾਨ ਰੁੜੇ ਨੇ। ਠੀਕ ਹੈ ਜੀ, ਉਹ ਮਿਲਦੇ, ਉਹ ਬੀਐਸਐਫ ਆਪਣੇ ਜਹਾਜ਼ ਜਿਹੜੇ ਉਹ ਕਰਦੀਆਂ। ਹਾਂ, ਬੀਐਸਐਫ ਨੇ ਜਾਂ ਆਰਮੀ ਨੇ ਆਪਣੇ ਰੈਸਕਿਊ ਕਰਕੇ ਜਿਹੜੇ ਘਣੀਏ ਬੇੜ ਤੋਂ ਬੰਦੇ ਕੱਢੇ ਨੇ। ਅੱਜ ਤੱਕ ਘਣੀਏ ਦੇ ਬੇੜ ਕੋਈ ਇੱਕ ਬੰਦਾ ਨਹੀਂ ਪਹੁੰਚਿਆ ਜਿੱਥੇ ਉੱਥੇ ਬੰਦੇ ਫਸੇ ਹੋਏ ਨੇ, ਨਾ ਸਰਕਾਰੀ ਆ ਨਾ ਪ੍ਰਾਈਵੇਟ ਆ।
ਠੀਕ ਹੈ ਕਿ ਨਹੀਂ? ਮਾਲ ਡੰਗਰ ਉਹਨਾਂ ਦਾ ਰੁੜ ਗਿਆ। ਡੰਗਰ ਦੱਸਦੇ ਮੈਨੂੰ ਹੁਣੇ ਬੰਦੇ ਮਿਲੇ ਸੀ, ਸੁਣ ਚ ਆਇਆ ਵੀ ਉਹ ਡੰਗਰ ਜਿਹੜਾ ਪਾਕਿਸਤਾਨ ਨੂੰ ਰੁੜ ਕੇ ਆ ਜਾਂ ਇੱਧਰੋਂ ਰੁੜ ਕੇ ਆਏ ਨੇ, ਉਹ ਬ- ਲੱਗੇ ਨੇ, ਮਰੇ ਨੇ, ਤਾਂ ਮੁਸ਼ਕ ਬਹੁਤ ਆ ਰਹੀ ਆ। ਠੀਕ ਹੈ, ਉਹ ਬਿਮਾਰੀ ਫੈਲਣ ਦਾ ਖਤਰਾ। ਠੀਕ ਹੈ ਕਿ ਕਿ ਅੱਜ ਤੱਕ ਇਹ ਵੀ ਕੋਈ ਬੰਨ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਸੰਗਤਾਂ ਨੂੰ ਬੇਨਤੀ ਕਰਦਾ, ਸਰਕਾਰ ਨੇ ਤਾਂ ਕੁਝ ਨਹੀਂ ਕਰਨਾ, ਮੈਂ ਸੰਗਤਾਂ ਨੂੰ ਬੇਨਤੀ ਕਰਨਾ ਜਿਹੜੇ ਹੈਗੇ ਆ ਵੀ ਜਿਹੜੇ ਸਾਡੇ ਧੂਸੀ ਦੇ ਬੰਨ ਟੁੱਟੇ ਆ, ਵੀ ਇਹ ਨਾ ਹੋਏ ਸਾਡੇ ਕਪੂਰਥਲੇ ਵਾਂਗੂ ਫਿਰ ਦੋਹਰੇ ਪਾਣੀ ਆ ਜੇ, ਵੀ ਇਹਨਾਂ ਨੂੰ ਜਲਦ ਤੋਂ ਜਲਦ ਬੰਨ ਦਿੱਤਾ ਜਾਵੇ। ਮੈਂ ਤੁਹਾਡੇ ਰਾਹੀਂ ਇਹ ਬੇਨਤੀ ਜ਼ਰੂਰ ਕਰਨਾ ਚਾਹੁੰਦਾ ਸੰਗਤਾਂ ਨੂੰ ਵੀ ਜਿਹੜੀ ਇੱਧਰ ਬੰਨ ਆ ਸਾਡੇ, ਉਹ ਬੰਨ ਦਿੱਤੇ ਜਾਣ, ਵੀ ਦੋਹਰੇ ਮਾਰ ਸਾਨੂੰ ਨਾ ਪਵੇ ਪਾਣੀ ਦੀ।
ਸਰਕਾਰ ਤੇ ਦੋ ਸਾਲ ਬੰਨ ਨਹੀਂ ਬੰਨ ਸਕਦੀ।
ਹਾਂ
ਇਹ ਜੋ ਮਰਜ਼ੀ ਹੋਏ, ਜਿੰਨੇ ਬੰਨ ਟੁੱਟੇ, ਇੱਕ ਇੱਕ ਪਿੰਡ 'ਚ ਪੰਜ ਪੰਜ ਬੰਨ ਟੁੱਟੇ ਆ ਜੀ। ਤੇ ਇਸ ਗਾ ਘੋਨੇ ਵਾਲੇ ਪੁਲ ਦੇ ਉੱਤੇ ਠੇਕਾ ਹੋਇਆ ਕਿ ਦਰਿਆ ਦੀ ਖਲਾਈ ਕਰਨੀ, ਖਲਾਈ ਉੱਥੇ ਅਜੇ ਵੀ ਉੱਦਾਂ ਹੀ ਮੌਜੂਦਾ ਪਈ ਜੇ। ਤੇ ਇਹਨਾਂ ਨੇ ਬਾਹਰੋਂ ਰੇਤ ਚੁੱਕ ਕੇ ਅਰਬਾਂ ਰੁਪਈਆ ਵੱਟ ਲਿਆ ਮੰਤਰੀਆਂ ਨੇ, ਰੇਤ ਵੇਚ ਲਈ।
ਰੇਤ ਵੇਚ ਲਈ ਸਾਰੀ।
ਉਹ ਖਲਾਈ ਦੇ ਜਿਹੜਾ ਪੈਸਾ ਵੱਟੇ, ਜਿਹਦਾ ਟੈਂਡਰ ਹੋਇਆ ਸੀ, ਸਰਕਾਰ ਕੋਲ ਵੀ ਪੈਸੇ ਲੈ ਲਏ ਤੇ ਉਹ ਨਾ ਖਦਾਈ ਹੋਈ ਤੇ ਉਲਟੇ ਉਹਨਾਂ ਪੈਸੇ ਵੱਟੇ। ਅੱਜ ਦਾ ਅਸੀਂ ਆ ਖਮਿਆਜਾ ਭੁਗਤਣ ਡਏ ਆ। ਤੇ ਹਰ ਪੰਜ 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 ਫੁੱਟ ਦੇ ਆ ਪੰਜ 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 ਇੱਕ ਇੱਕ ਧੂਸੀ ਦੇ ਬੰਨ ਟੁੱਟੇ ਆ, ਇੱਕ ਵੀ ਬੰਨ ਨਹੀਂ ਇਹਨਾਂ ਬੰਨਣਾ। ਤੇ ਇਹ ਅਸੀਂ ਇਹ ਕਹਿੰਦੇ ਆ ਕਿ ਰਾਸ਼ਨ ਦੀ ਨਹੀਂ ਲੋੜ, ਸਾਡੇ ਬੰਨ ਬਣਾਏ ਜਾਣ ਤੇ ਨੁਕਸਾਨ।
ਸਾਡਾ ਨੁਕਸਾਨ।
ਮੰਤਰੀ ਵਿਧਾਨ ਸਭਾ 'ਚ ਕਹਿੰਦੇ ਸਾਰੇ ਬੰਨ ਪੱਕੇ ਸੀ।
ਕਿਹੜਾ ਮੰਤਰੀ ਆ ਜੀ?
ਉਹ ਮੰਤਰੀ ਗੱਲਾਂ ਨਾਲ, ਸਰਕਾਰ ਹੀ ਸਾਰੀ ਚੁਟਕਲਿਆਂ ਦੀ ਬਣੀ ਆ ਤੇ ਜਿੰਨੇ ਮਰਜ਼ੀ ਚੁਟਕਲੇ ਸੁਣਾਈ ਜਾਣਾ, ਉੱਥੇ ਗਰਾਊਂਡ ਲੈਵਲ ਤੇ ਆ ਕੇ ਤੇ ਵੇਖਣ ਜਾਂ ਦੋ ਦੋ ਕਿੱਲੇ ਧੂਸੀ ਰੁੜ ਗਈ।
ਦੋ ਦੋ ਕਿੱਲੇ ਤੁਸੀਂ ਰੁੜ ਗਈ ਆ।
ਕਿ ਕਿਸੇ ਦੱਸੋ ਕੋਈ ਬੇਲਦਾਰ ਹੈਗਾ ਇੱਥੇ? ਅਜੇ ਤੱਕ ਇਹਨੇ ਦੱਸੇ ਕੋਈ ਬੇਲਦਾਰ ਵੀ ਫਿਰਦਾ ਹੋਇਆ ਹਾਂ। ਤੇ ਸਾਰਾ ਕੁਝ ਤੇ ਰੁੜ ਗਿਆ, ਇਹਨਾਂ ਨੂੰ ਕੀ, ਇਹਨਾਂ ਇਹਨਾਂ ਦੇ ਇਹਨਾਂ ਦੇ ਕੀ ਕੋਈ ਅਸਰ ਨਹੀਂ ਇਹਨਾਂ ਨੂੰ ਪਬਲਿਕ ਦਾ।
ਪਬਲਿਕ ਨੇ ਜ਼ਰੂਰ ਮਦਦ ਕੀਤੀ ਆ, ਪਬਲਿਕ ਨੇ ਜ਼ਰੂਰ ਮਦਦ ਕੀਤੀ ਆ, ਕੋਈ ਸਰਕਾਰੀ ਬੰਦਾ ਨਹੀਂ ਆਇਆ ਇੱਥੇ।
ਪਬਲਿਕ ਨੇ ਬਹੁਤ ਮਦਦ ਕੀਤੀ, ਪਬਲਿਕ ਦਾ ਤਾਂ ਹੱਥ ਬਣਾਈ, ਹੱਥ ਜੋੜ ਕੇ ਇਹਨਾਂ ਦਾ ਧੰਨਵਾਦ ਕਰਦੇ ਆ ਕਿ ਜਿੰਨਾ ਇੱਥੇ ਸਾਡੇ ਤੱਕ ਇਹਨਾਂ ਰਾਸ਼ਨ ਪਹੁੰਚਾਇਆ, ਪੱਠਿਆਂ ਦਾ ਚਾਰਾ, ਇਹਨਾਂ ਦਾ ਜ਼ਰੂਰਤ ਤੋਂ ਵੱਧ ਸਾਨੂੰ ਦਿੱਤਾ ਜੀ ਸਾਥ ਇਹਨਾਂ ਨੇ। ਪਰ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸਾਥ ਨਹੀਂ ਜੇ, ਇੱਕ ਰੁਪਈਏ ਦਾ ਵੀ ਜਿਹਨੂੰ ਕਹਿੰਦੇ ਆ, ਕੋਈ ਸਾਥ ਪ੍ਰਸ਼ਾਸਨ ਵੱਲੋਂ ਨਹੀਂ ਜੇ ਇੱਥੇ ਹੋਇਆ। ਪਬਲਿਕ ਨੇ ਬਹੁਤ ਜ਼ਿਆਦਾ, ਸਾਰਿਆਂ ਦਿਲੋਂ ਧੰਨਵਾਦ ਕਰਦੇ ਪਬਲਿਕ ਦਾ ਜੀ।
ਮੁੱਖ ਮੰਤਰੀ ਕਹਿੰਦੇ ਮੁਰਗੀ ਦੇ ਆਂਡੇ ਦੇ ਪੈਸੇ ਵੀ ਦਿੱਤੇ ਜਾਣਗੇ।
ਉਹ ਮੁਰਗੀਆਂ ਮਰ ਗਈਆਂ ਨਾਲ ਹੀ, ਇਹਦੇ ਨਾਲ ਸਤਾਈ ਚ ਉਹ ਵੀ ਮਰ ਜਾਣੀ ਹੈ, ਇਹਦੇ ਨਾਲ ਹੀ ਸਭ ਕੁਝ ਹੋ ਜਾਣਾ ਆ। ਬਸ ਲੱਗ ਜਾਣਾ ਪਤਾ ਕਿੰਨੀਆਂ ਕੁ ਮੁਰਗੀਆਂ।
ਮੰਤਰੀ ਨੂੰ ਜੇ ਤੁਸੀਂ ਸਵਾਲ ਕਰੋਗੇ ਨਾ ਵੀ ਮੁਰਗੀਆਂ ਦੇ ਆਂਡੇ ਦਓਗੇ, ਤੇ ਉਹ ਕਹਿ ਦਿੰਦੇ ਆ ਵੀ ਤੁਸੀਂ ਪੀਟੀਸੀ ਨਿਊਜ਼ ਤੋਂ ਆ। ਠੀਕ ਹੈ ਕਿ ਨਹੀਂ? ਗੱਲ ਇਹ ਨਹੀਂ ਕਿ ਇਹ ਉਹ ਜੇ ਸਰਕਾਰ ਦੇ ਇਹਨਾਂ ਦੇ ਪੱਲੇ ਕੱਖ ਨਹੀਂ, ਇਹਨਾਂ ਨੇ ਇਸ਼ਤਿਹਾਰਾਂ ਦਾ ਕਿਹਾ ਵੀ ਲੋਕੀ ਇਸ਼ਤਿਹਾਰ ਲਾਉਂਦੇ, ਅਸੀਂ ਉੱਦਾਂ ਲੰਘਦੇ, ਵੀਆਈਪੀ ਕਲਚਰ, ਇਹਨਾਂ ਦਾ ਵੀ ਉਹ ਵੀਆਈਪੀ ਕਲਚਰ ਆ, ਉਹੋ ਹੀ ਸਭ ਕੁਝ ਇਹਨਾਂ ਦਾ। ਮੁੱਖ ਮੰਤਰੀ ਨੇ ਆਉਣਾ ਹੁੰਦਾ ਵੀ ਇੱਥੋਂ ਲੈ ਕੇ ਤੇ ਪੰਜ ਕਿਲੋਮੀਟਰ ਤੱਕ ਇਸ਼ਤਿਹਾਰ ਲੱਗ ਜਾਂਦੇ। ਉਹ ਕਾਹਦੇ ਲਈ ਲੱਗਦੇ ਆ ਮਹਾਰਾਜ? ਇਹ ਕਿਉਂ ਲੱਗਦੇ ਨੇ? ਕਿਉਂ ਸਰਕਾਰੀ ਪੈਸਾ ਗਿਆ ਨਾ।
ਇਸ਼ਤਿਹਾਰ ਜ਼ਰੂਰੀ ਹੈ ਕਿ ਬੰਨ ਬੰਨਣੇ ਜ਼ਰੂਰੀ ਹੈ?
ਜੇ ਬੰਨ ਬੰਨਣੇ ਜ਼ਰੂਰੀ ਆ, ਜੇ ਬੰਨ ਨਾ ਵੱਜਦੇ ਤੇ ਸਾਡੀ ਆ ਫਸਲ ਨਾ ਰੁੜਦੀ, ਮੇਰੀ ਪੰਦਰਾਂ ਏਕੜ ਬਾਈ ਏਕੜ ਫਸਲਾਂ ਮੇਰੀ ਖਰਾਬ ਨਾ ਹੁੰਦੀ ਤੇ ਮੈਂ ਠੇਕੇ ਤੋਂ ਵਾਂਝਾ ਨਾ ਹੁੰਦਾ। ਪੰਦਰਾਂ ਏਕੜ ਦਾ ਮੈਂ ਠੇਕਾ ਦਿੱਤਾ ਤੇ ਮੈਂ ਕਿਹੜੇ ਕਿੱਥੇ ਜਾਵਾਂ ਮੈਂ? ਠੀਕ ਹੈ ਕਿ ਨਹੀਂ? ਲੋਕ ਤੇ ਆਂਦੇ ਨੇ ਵੀ ਕਰਨੀ, ਪਰ ਉੱਥੇ
ਜੇ ਇੱਕ ਵਾਰੀ ਫਸਲ ਮਰ ਜੇ ਕਿੰਨੇ ਸਾਲ ਨਹੀਂ ਉੱਠਦਾ ਬੰਦਾ?
ਪੰਜ ਸਾਲ।
ਪੰਜ ਸਾਲ ਤੇ ਬੰਨਿਆ ਜੀ, ਅਠਾਸੀ ਦੇ ਆਇਆ, ਪਚਾਨਵੇਂ ਚ ਆਇਆ, ਹੁਣ ਆਣ ਕੇ ਸਾਡੇ ਲੱਕ ਸਿੱਧੇ ਹੋਣ ਲੱਗੇ ਤੇ ਸਾਨੂੰ ਹੁਣ ਸਰਕਾਰ ਨੇ ਫੇਰ ਮਾਰਤਾ। ਠੀਕ ਹੈ ਜੀ, ਸਾਨੂੰ ਸਰਕਾਰ ਨੇ ਫੇਰ ਮਾਰਤਾ। ਅਸੀਂ ਹੁਣ ਕੀ ਕਰੀਏ? ਜਾਂ ਤਾਂ ਫਿਰ ਅਸੀਂ ਇੱਥੇ ਨਸ਼ਾ ਵੇਚੀਏ ਤੇ ਜਾਂ ਫਿਰ ਅਸੀਂ ਇੱਥੇ ਦੋ ਨੰਬਰ ਦਾ ਕੰਮ ਕਰੀਏ ਤੇ ਫੇਰ ਹੀ ਕਮਾਈ ਕਰ ਸਕਦੇ। ਜੇ ਜੇ ਇਹ ਤੇ ਮਿਹਨਤ ਕਰਦੇ ਆ ਤਾਂ ਮਿਹਨਤ ਨਾਲ ਤਾਂ ਮਸਾਂ ਪੰਜਾਂ ਸੱਤਾਂ ਸਾਲਾਂ 'ਚ ਉੱਠਿਆ ਹੀ ਜਾਣਾ।
ਠੀਕ ਹੈ ਕਿ ਨਹੀਂ? ਤੇ ਇਹ ਤੇ ਇਹ ਸਰਕਾਰ ਜਿਹੜੀ ਆ, ਇਹ ਕੋਈ ਵੀ ਸਰਕਾਰ ਆ ਜੇ, ਮੈਂ ਇਹਨਾਂ ਨਹੀਂ ਕਹਿੰਦਾ ਕੋਈ ਵੀ ਸਰਕਾਰ ਆ ਜੇ, ਸਾਰੀਆਂ ਸਰਕਾਰਾਂ ਦਾ ਬੇੜਾ ਹੀ ਗਰਕ ਆ। ਇਹ ਆਪਣੇ ਘਰ ਭਰਨ ਨੂੰ ਤਿਆਰ ਨੇ, ਬਾਕੀ ਪਬਲਿਕ ਦਾ ਕੋਈ ਕਿਸੇ ਦਾ ਕੋਈ ਨਹੀਂ ਸੋਚਦਾ।
ਇਹੀ ਗੱਲ ਹੈ ਜੀ।
ਹਾਂਜੀ ਹਾਂਜੀ, ਇਹੋ ਗੱਲ ਸਾਰੀ ਇਹੋ ਗੱਲ ਹੈ।
ਕਰਦੀ ਹੈ ਮਦਦ ਕੋਈ ਸਰਕਾਰ?
ਨਾ, ਕੋਈ ਮਤ ਨਹੀਂ ਇੱਥੇ। ਇੱਥੇ ਮਤ ਕਾਹਦੀ? ਇੱਥੇ ਸਭ ਰੋਣ ਡਏ ਲੋਕ, ਤਰਲੇ ਮਾਰਨ ਡਏ ਨੇ। ਕੋਈ ਕਿਸੇ ਦੀ ਆਣ ਕੇ ਸੁਣਵਾਈ ਨਹੀਂ, ਕੋਈ ਜਹਾਜ਼ ਨਹੀਂ ਨਾ ਕਿ ਉੱਤੋਂ ਦੀ ਦੌਰਾ ਕਾਹਦਾ ਇਹਨਾਂ ਦਾ?
ਮੁੱਖ ਮੰਤਰੀ ਕਹਿੰਦੇ ਜਹਾਜ਼ ਦਿੱਤਾ ਲੋਕਾਂ ਨੂੰ।
ਆ ਉੱਤੋਂ ਦੀ ਐਮਐਲਏ ਦਾ ਉੱਤੋਂ ਦੀ ਦੌਰਾ ਕਰ ਗਿਆ ਜੀ, ਉੱਤੇ ਦੌਰਾ ਕਾਹਦਾ? ਸੜਕ ਤੇ ਆ ਕੇ ਇਹਨੂੰ ਲੋਕਾਂ ਨੂੰ ਪਤਾ ਲੱਗੇ ਵੀ ਕੀ ਆ, ਕੋਈ ਦੁਖੀ ਆ ਕੀ ਆ, ਆਣ ਕੇ ਪੁੱਛ ਕਿਸੇ ਨੂੰ।
ਦਿੱਤਾ ਕੋਈ ਰੁਪਈਆ ਆ ਕੇ?
ਰੁਪਈਆ ਛੱਡ ਕੇ ਆਣ ਕੇ ਤਾਂ ਮਿਲਿਆ ਕੋਈ ਨਹੀਂ ਕਿਸੇ ਨੂੰ।
ਅੱਛਾ ਜੀ।
ਕਮ ਸੋ ਕਮ
ਉਦੋਂ ਤੁਸੀਂ ਰੁੜੀ ਆ, ਕੀ ਹੋਇਆ ਕੀ ਨਹੀਂ ਹੋਇਆ, ਕੋਈ ਬੰਦਾ ਬੋੜੇ ਨਹੀਂ। ਸਰਕਾਰ ਦਾ ਕੋਈ ਕੋਈ ਲੈਣਾ ਦੇਣਾ ਨਹੀਂ। ਪਬਲਿਕ ਨੇ ਜ਼ਰੂਰ ਮਦਦ ਕੀਤੀ ਆ, ਲੋਕਾਂ ਨੂੰ ਪਾਣੀ ਤੱਕ, ਚਾਹ ਤੱਕ ਸਭ ਕੁਝ ਪਹੁੰਚਾਇਆ, ਚਾਰ ਡੰਗਰਾਂ ਦਾ ਪਹੁੰਚਾਇਆ।
ਜਿਹੜੇ ਵੀ ਇਹਨਾਂ ਦੇ ਇਹਨਾਂ ਨੇ ਵਨ ਰੈਸਕਿਊ ਸੈਂਟਰ ਬਣਾਏ ਨੇ, ਉਹਨਾਂ ਤੇ ਜਾ ਕੇ ਤੁਸੀਂ ਇਨਕੁਆਇਰੀ ਕਰ ਲਓ, ਚੰਦ ਲੋਕ ਨੇ ਤੇ ਕਰੋੜਾਂ ਰੁਪਈਆ ਬਿੱਲ ਜਿਹੜਾ ਆ ਉਹ ਪੈ ਕੇ ਸਰਕਾਰੀ ਖਾਤਿਆਂ 'ਚ ਖਾਧਾ ਜਾਣਾ, ਠੀਕ ਹੈ ਕਿ ਨਹੀਂ? ਤੇ ਲੋਕ ਆਪ ਮਾਰੇ ਇੱਕ ਦੂਜੇ ਦੀ ਮਦਦ ਕਰਨ ਡਿਆ ਤੇ ਪ੍ਰਸ਼ਾਸਨ ਐਸਡੀਐਮ ਤੱਕ ਨਹੀਂ, ਇੱਥੇ ਤਹਿਸੀਲਦਾਰ ਤੱਕ ਨਹੀਂ ਕੋਈ ਵੀ ਆਇਆ। ਦੱਸ ਦਿਓ ਮੈਨੂੰ ਕੋਈ ਵੀ ਆਇਆ ਆਪਣੇ, ਠੀਕ ਹੈ ਕਿ ਨਹੀਂ?
ਪਾਣੀ ਤੋਂ ਪਹਿਲਾਂ ਪਹਿਲਾਂ ਆਇਆ ਜੀ, ਇਹ ਪਾਣੀ ਆਉਣਾ ਤੁਸੀਂ ਉੱਥੇ ਤੁਹਾਡੇ ਕੈਂਪ ਬਣਾ ਦੇ, ਕੋਈ ਕੈਂਪ ਕੁੰਪ ਨਹੀਂ ਆਇਆ, ਕਿਸੇ 'ਚ ਨਹੀਂ ਗਿਆ ਕੋਈ।
ਕੈਂਪਾਂ ਦਾ ਫਾਇਦਾ ਤੇ ਦੱਸਣ ਕੀ ਆ?
ਤੁਹਾਡਾ ਪਾਣੀ ਬੰਦ ਕਰ, ਪਾਕਿਸਤਾਨ ਨੂੰ ਪਾਣੀ ਨਹੀਂ ਦੇਣਾ। ਆਪਣੀਆਂ ਧੂਸੀਆਂ ਤਾਂ ਇਹਨਾਂ ਦੀਆਂ ਸਾਰੀਆਂ ਲੀਕ ਕਰ ਗਈਆਂ ਨੇ, ਸਾਰੀਆਂ ਤੋੜਤੀਆਂ ਇਹਨਾਂ ਨੇ। ਬੀਐਸਐਫ ਵਾਲਿਆਂ ਨੂੰ ਕੱਢਿਆ ਨਾ ਜਾਂ ਆਰਮੀ ਨੂੰ ਕੱਢਿਆ, ਜਹਾਜ਼ ਆਉਂਦੇ ਰਹੇ ਆ।
ਠੀਕ ਹੈ।
ਉਹਨਾਂ ਨੂੰ ਕੱਢ ਕੇ ਦਾ ਰੱਤੜ ਛੱਤੜ ਪਿੰਡ ਲਾਗੇ ਉਹ ਗੁਰਦੁਆਰੇ ਉੱਥੇ ਬੀਐਸਐਫ ਸਾਰੀ, ਜਾਂ ਸਾਡੇ ਧਰਮਕੋਟ ਸਕੂਲ ਦੇ ਵਿੱਚ ਨੇ ਬੀਐਸਐਫ ਵਾਲੇ।
ਠੀਕ ਹੈ।
ਬਾਕੀ ਹੋਰ ਪ੍ਰਸ਼ਾਸਨ ਕਿਤੇ ਨਹੀਂ ਆਇਆ।
ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛੀ?
ਕਿਸੇ ਨੇ ਨਹੀਂ ਪੁੱਛੀ ਸਾਡੀ।
ਸਾਡੀ ਇਹਦਾ ਗੇੜਾ ਮਾਰ ਕੇ ਗਏ ਆ।
ਕੱਲ ਉਹਨਾਂ ਆਏ ਵੀ ਆ ਕੇ ਤੁਹਾਡੇ ਦਵਾਈਆਂ ਦੁਈਆਂ ਦਾ ਤੁਹਾਡਾ ਅਰੇਂਜਮੈਂਟ ਕਰਾਂਗੇ।
ਮਾਰ ਕੇ ਗਏ ਜ਼ਰੂਰ।
ਗੁਰਦੀਪ ਰੰਧਾਵਾ ਕਿ
ਸੁਖੀ ਰੰਧਾਵਾ।
ਰੰਧਾਵਾ ਕੱਲ ਆਏ, ਕੱਲ ਮਿਲ ਕੇ ਗਏ।
ਬੀਐਸਐਫ ਜਿਹੜੀ ਬੀਐਸਐਫ ਜਿਹੜੀ ਆ ਉਹ ਨਿਕਲੀ ਆ, ਉਹ ਰੱਤੜ ਛੱਤੜ ਪਿੰਡ ਚ ਆਈ ਆ। ਉਹ ਵੀ ਬੀਐਸਐਫ ਨੂੰ ਰੱਤੜ ਛੱਤੜ ਦੇ ਪਿੰਡ ਪਿੰਡ ਵਾਲਿਆਂ ਲੰਗਰ ਖਵਾ ਲਿਆ, ਪਿੰਡ ਵਾਲਿਆਂ ਉਹਨਾਂ ਦੀ ਮਦਦ ਕੀਤੀ ਆ ਵੀ ਆਪਣਾ ਆਜੋ, ਚਲੋ ਅਸੀਂ ਤੇ ਰੁੜੇ ਰੁੜੇ ਆ ਵੀ ਤੁਹਾਨੂੰ ਅਸੀਂ ਜਿਹੜੀ ਆ ਉਹ ਪ੍ਰਸ਼ਾਦਾ ਪਾਣੀ ਜਿਹੜਾ ਛਕਾਉਂਦੇ ਆ ਛਕਾਉਂਦੇ ਆ। ਤੇ ਉਹ ਬੀਐਸਐਫ ਨੂੰ ਵੀ ਪਿੰਡ ਦੇ ਲੋਕਾਂ ਨੇ ਜਿਹੜਾ ਆ ਉਹ ਆਪ ਮਾਰੇ ਹੋ ਗਿਆ, ਆਪ ਤੇ ਮਰੇ ਮਰੇ, ਪਰ ਫਿਰ ਵੀ ਉਹ ਚੜ੍ਹਦੀ ਕਲਾ ਜੀ ਵੀ ਉਹਨਾਂ ਨੇ ਲੰਗਰ ਪਾਣੀ ਛਕਾਇਆ ਵੀ ਕੋਈ ਗੱਲ ਨਹੀਂ ਆ, ਜਿੰਨਾ ਚਿਰ ਹੈਗੇ ਆ ਉਨਾ ਚਿਰ ਹੈਗੇ, ਜਦੋਂ ਆਏਗੀ ਟੀਮ ਰਾਤ ਵਾਲੀਆਂ ਕੋਈ ਗੱਲ ਨਹੀਂ ਫਿਰ ਉਹਦਾ, ਠੀਕ ਹੈ ਕਿ ਨਹੀਂ? ਉਹ ਤਾਂ ਸਰਕਾਰੀ ਪ੍ਰਸ਼ਾਸਨ ਇਹਨਾਂ ਕੋਲ ਆਪਣੀ ਫੌਜ ਦਾ ਨਹੀਂ ਰਾਸ਼ਨ ਪਹੁੰਚਿਆ ਤੇ ਇਹਨਾਂ ਨੂੰ ਹੋਰ ਲੋਕਾਂ ਨੂੰ ਕਿੱਥੋਂ ਪਹੁੰਚਾਉਣਾ ਆ? ਜਿਹੜੀ ਸਿਕਿਉਰਿਟੀ ਆ ਸਾਡੇ ਬਾਰਡਰ ਦੇ ਉੱਤੇ ਕਰ ਰਹੀ ਆ, ਉਹਨਾਂ ਦਾ ਨਹੀਂ ਰਾਸ਼ਨ ਪਹੁੰਚਿਆ, ਠੀਕ ਹੈ। ਫਿਰ ਦੂਜੀ ਗੱਲ, ਧੂਸੀ ਟੁੱਟਣ ਦਾ ਮੇਨ ਇੱਕ ਕਾਰਨ ਹੋਰ ਵੀ ਆ ਵੀ ਜਦੋਂ ਮੋਰਚੇ ਪੁੱਟਣੇ ਸੀ ਬਰਸਾਤਾਂ ਤੋਂ ਪਹਿਲੋਂ ਕਿਉਂ ਨਹੀਂ ਇਹਨਾਂ ਮੋਰਚੇ ਬਣਾਏ? ਹੁਣ ਮੋਰਚੇ ਬਣਾਉਣ ਦੀ ਕੀ ਇਹਨਾਂ ਨੂੰ ਲੋੜ ਆ ਗਈ? ਜਿਹੜਾ ਟੁੱਟਣ ਕਾਦਾ ਸਾਨੂੰ ਆ ਮਾਰ ਪੈਣ ਦਾ ਕਾਰਨ ਵੀ ਪਹਿਲਾਂ ਇਹ ਆ ਵੀ ਜਿਹੜਾ ਇੱਕ ਤੇ ਰਿਪੇਅਰ ਨਹੀਂ ਹੋਈ ਤੇ ਦੂਜਾ ਇਹਨਾਂ ਨੇ ਮੋਰਚੇ ਪੁੱਟਦੇ ਉੱਥੋਂ ਧੂਸੀਆਂ ਪੋਲੀਆਂ ਪੈ ਗਈਆਂ ਤੇ ਜਿਹੜਾ ਧੂਸੀ ਬੰਦ ਰੁੜਦੇ ਗਏ।
ਠੀਕ ਹੈ ਕਿ ਨਹੀਂ? ਤਾਂ ਸਾਰੀ ਰਾਤ ਇਹ ਇਲਾਕੇ ਦੇ ਨੌਜਵਾਨ ਆਪਣੀ ਹਿੰਮਤ ਮਾਰਦੇ ਰਹੇ, ਸਾਰੀ ਰਾਤ ਜਾਗਦੇ ਰਹੇ। ਜਦੋਂ ਬੇਹੱਦ ਹੋ ਗਈ, ਬੱਸੋਂ ਬਾਹਰ ਚਲ ਗਿਆ ਵੀ ਹੁਣ ਤਾਂ ਜਿਹੜੀ ਸੜਕ ਬਣਾਈ ਆ ਉਹਦੇ ਉੱਤੋਂ ਦੀ ਵੀ ਪਾਣੀ ਵਗਣਾ ਸ਼ੁਰੂ ਹੋ ਗਿਆ, ਤੇ ਫਿਰ ਬੰਦੇ ਪਛਾਣ ਨੂੰ ਭੱਜਿਆ ਵੀ ਹੁਣ ਆਪਾਂ ਆਪਣਾ ਸਾਂਭ ਲਓ, ਹੁਣ ਨਹੀਂ ਸਾਡੇ ਵੱਸ ਦੀ ਗੱਲ ਰਹੀ।
ਜਦੋਂ ਰੁੜ ਗਈ ਫਿਰ ਬੰਦੇ ਪਿੱਛੇ ਹਟੇ ਆ।
ਜਿਹੜਾ ਝੋਨਾ ਜਿਹਦੇ ਉੱਪਰ ਦੀ ਪਾਣੀ ਫਿਰ ਗਿਆ, ਕੀ ਨਿਕਲੂਗਾ ਇਹਦੇ ਚੋਂ?
ਜੀ ਕੁਛ ਨਹੀਂ, ਮੈਂ ਤੁਹਾਨੂੰ ਆ ਜੋ ਤੁਹਾਨੂੰ ਝੋਨਾ ਵਿਖਾ ਦਿੰਦਾ। ਸਾਰੇ ਝੋਨੇ ਨਿਸਰੇ ਸੀ, ਝੋਨੇ ਨਿਸਰਿਆਂ ਝੋਨੇ 'ਚ ਪੱਤਲ ਪੈ ਜਾਂਦੀ ਹੈ, ਕਿਤੇ ਤੁਸੀਂ ਮੁਆਇਨਾ ਕਰਕੇ ਵੇਖ ਲਓ, ਠੀਕ ਹੈ ਕਿ ਨਹੀਂ? ਜਿਹੜੇ
ਮੈਂ ਮੈਂ ਐਮਐਲਏ ਗੁਰਦੀਪ ਰੰਧਾਵਾ ਨੂੰ ਸਵਾਲ ਕੀਤਾ, ਮੈਂ ਕਿਹਾ ਵੀ ਇਹ ਸੌ ਪਰਸੈਂਟ ਡੈਮੇਜ ਹੋ ਗਿਆ। ਉਹ ਕਹਿੰਦੇ ਝੋਨੇ ਦਾ ਨਹੀਂ ਸੌ ਪਰਸੈਂਟ ਹੋਇਆ, ਕੱਲਾ ਗੋਭੀ ਖਰਾਬ ਹੋਈ ਹੈ।
ਗੋਭੀ ਦਾ ਇਹਨਾਂ ਇਹਨਾਂ ਆਪ ਲਾਈ ਹੋਣੀ ਆ ਗੁਰਦੀਪ ਰੰਧਾਵੇ ਨੇ ਗੋਭੀ, ਗੁਰਦੀਪ ਰੰਧਾਵਾ ਤਾਂ ਇੱਥੇ ਫਿਰ ਵੜਿਆ ਨਹੀਂ, ਠੀਕ ਹੈ ਕਿ ਨਹੀਂ? ਇਹ ਫਿਰ ਗੱਲ ਉਹਨਾਂ ਕਹਿਣਾ ਪਾਰਟੀ ਬਾਜੀ ਦੀ ਕਰਦੇ ਆ ਵੀ ਇਹ ਗੱਲ ਝੋਨਾ ਵੇਖੋ ਸਹੀ ਆਣ ਕੇ ਲੋਕਾਂ ਦੀਆਂ ਧਾਹਾਂ ਨਿਕਲਦੀਆਂ ਨੇ ਵੀ ਸਾਡਾ ਲੋਕ ਅਸੀਂ ਮਰ ਗਿਆ, ਕੀ ਕਰਾਂਗੇ ਅਸੀਂ, ਇਹ ਦੱਸੋ।
ਗੋਭੀ ਦਾ ਮੁਆਵਜ਼ਾ ਲੈਣਗੇ ਨਾ,
ਇਹਨਾਂ ਦੇ ਆਇਆ ਗੁਰਦੀਪ ਰੰਧਾਵੇ ਨੂੰ ਹੈਲੀਕਾਪਟਰ ਦੇ ਗਿਆ ਭਗਵੰਤ ਮਾਨ, ਉਹ ਜੀ ਫੇਸਬੁੱਕ ਤੇ ਚੜ੍ਹਦਾ ਅਸੀਂ ਹੈਲੀਕਾਪਟਰ ਆ, ਉਹ ਆਏ ਆ ਪਿਓ ਪੁੱਤ ਫੋਟੋਆਂ ਫੇਸਬੁੱਕ ਤੇ ਵੇਖੀਆਂ। ਚਲੋ ਸਾਡੇ ਤੇ ਇੱਥੇ ਨੈੱਟ ਵੀ ਨਹੀਂ ਚੱਲਣ ਡਿਆ, ਨਹੀਂ ਤੇ ਰਿਸ਼ਤੇਦਾਰਾਂ ਤੋਂ ਵੀ ਫੋਨ ਮਾਰੇ ਹੋਏ ਆ ਵੀ ਫੋਨ ਕਰਨ ਤੋਂ ਵੀ ਉਹ ਵੀ ਫਿਕਰ ਕਰਦੇ ਆ, ਠੀਕ ਹੈ ਕਿ ਨਹੀਂ? ਤੇ ਇਹਨਾਂ ਨੇ ਤੇ ਇੱਥੇ ਕੋਈ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ, ਗੁਰਦੀਪ ਰੰਧਾਵਾ ਤੇ ਆਪਣੇ ਕਰੀ ਜਾਂਦਾ। ਮੈਂ ਤੁਹਾਨੂੰ ਦੱਸਿਆ ਵੀ ਕੋਈ ਵੀ ਸਰਕਾਰ ਨਹੀਂ ਚੰਗੀ, ਠੀਕ ਹੈ ਕਿ ਨਹੀਂ? ਇਹ ਤਾਂ ਹੁਣ ਸਰਕਾਰ ਫਿਰ ਉਹ ਗੱਲ ਆ ਜਾਂਦੀ ਆ ਵੀ ਤਾਂ ਹੀ ਅਸੀਂ ਜਿਹੜੇ ਹੁਣ ਅੰਮ੍ਰਿਤਪਾਲ ਭਾਊ ਨੂੰ ਲੋਕ ਚਾਹੁਣ ਲੱਗੇ ਨੇ, ਨਹੀਂ ਤੇ ਕਿਉਂ ਲੋਕ ਚਾਹੁਣ ਜੇ ਸਰਕਾਰਾਂ ਚੰਗੀਆਂ ਹੋਣ ਤੇ, ਠੀਕ ਹੈ ਕਿ ਨਹੀਂ? ਇਹ ਦੁੱਖ ਆ ਸਾਡਾ ਜਿਹੜਾ ਅਸੀਂ ਤੁਹਾਡੇ ਗੜੀ ਫਰੋਲਣ ਡੇ ਆ ਤੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ ਇਹ ਗੱਲ ਦੀ। ਜੇ ਇਹ ਕੰਮ ਹੋਇਆ ਹੁੰਦਾ ਤੇ ਅੱਜ ਸਾਨੂੰ ਆਹ ਲੋੜ ਨਾ ਪੈਂਦੀ ਇੱਥੇ, ਠੀਕ ਹੈ ਜੀ।
ਬਿਲਕੁਲ। ਕਿਹੜਾ ਪਿੰਡ ਹੈ ਜੀ ਇਹ?
ਇਹ ਪਿੰਡ ਧਰਮਕੋਟ ਰੰਧਾਵਾ ਜੀ, ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ। ਤੁਹਾਡੇ ਮਾਧਿਅਮ ਮੈਂ ਇਹ ਵੀ ਬੇਨਤੀ ਕਰਦਾ ਵੀ ਹੁਣ ਪਾਣੀ ਲੱਥਣ ਤੋਂ ਬਾਅਦ ਜੇ ਵੀਰ ਆਉਂਦੇ ਆ ਤੇ ਟਰਾਲੀਆਂ ਬੰਨ੍ਹ ਦੀਆਂ ਮਿੱਟੀ ਪਾਉਣ ਦੀ ਸੇਵਾ ਜ਼ਰੂਰ ਕਰਨ, ਮਿੱਟੀ ਲੈ ਕੇ ਆਉਣ, ਬਤੋੜੇ ਭਰ ਕੇ ਲਾਉਣ, ਜਿਹੜਾ ਅਸੀਂ ਆਪਣੇ ਬੰਨ ਜਿਹੜੇ ਉਹ ਬੰਨ ਸਕੀਏ, ਵੀ ਬੰਨਾਂ ਦਾ ਕੰਮ ਜਿਹੜਾ ਹੁਣ ਉਹ ਨੇਪਰੇ ਚੜ੍ਹ ਸਕੇ ਸਾਡਾ।
ਡੀਜ਼ਲ ਦੀ ਲੋੜ ਹੈ ਜੀ। ਪਰ
ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ ਇਸ ਤੋਂ ਬਾਅਦ ਹੁਣ ਮਿੱਟੀ ਦੀ ਲੋੜ ਪੈਣੀ ਹੈ
ਸਾਨੂੰ ਇਹਦੋਂ ਬਾਅਦ ਹੁਣ ਜਿਹੜੀਆਂ ਮਿੱਟੀ ਦੀ ਲੋੜ ਆ, ਸਾਨੂੰ ਕੱਲ੍ਹ ਤੋਂ ਬਾਅਦ ਜਿਹੜੀ ਸਾਨੂੰ ਮਿੱਟੀ ਦੀ ਜ਼ਰੂਰਤ ਆ ਵੀ ਬੰਨ ਜਿਹੜੇ ਆਪਾਂ ਬੰਨ ਸਕੀਏ ਬੋਰੀਆਂ ਤੇ ਮਿੱਟੀ ਦਾ ਪ੍ਰਬੰਧ ਜਿਹੜਾ ਕੀਤਾ। ਸਾਡੇ ਏਰੀਏ 'ਚ ਚਾਰ ਚਾਰ ਪੰਜ ਪੰਜ ਕਿਲੋਮੀਟਰ ਤੱਕ ਤੇ ਮੇਰੇ ਹਿਸਾਬ ਨਾਲ ਕਿਤੇ ਵੀ ਮਿੱਟੀ ਦਾ ਪ੍ਰਬੰਧ ਕੋਈ ਨਹੀਂ, ਵੀ ਸਾਰੇ ਪਾਣੀ ਫਿਰ ਚੁੱਕਾ। ਤੇ ਜੇ ਮਿੱਟੀ ਦਾ ਆ ਜੇ ਤਾਂ ਆਪਾਂ ਬੰਨ ਬੰਨ ਸਕੀਏ ਤੇ ਸਾਡਾ ਜਿਹੜਾ ਅਗਲਾ ਵੀ ਨੁਕਸਾਨ ਹੋਣੋਂ ਬਚ ਜੇ,
ਜੀ, ਜਿਹੜਾ ਗਾਂਹ ਨੁਕਸਾਨ ਆ ਉਹ ਰੁਕ
ਜਿਹੜਾ ਗਾਂਹ ਨੁਕਸਾਨ ਹੋਣਾ ਉਹ ਸਾਡਾ ਰੁਕ ਜੇ।
ਸਰਕਾਰਾਂ ਤਾਂ ਦੋ ਸਾਲ ਨਹੀਂ ਬੰਨ ਸਕਦੀਆਂ ਤੁਸੀਂ। ਇਹੋ ਕੀ ਸੇਵਾਦਾਰੀ ਆਉਣ ਤੇ ਉਹਦੇ ਨਾਲ ਹੀ ਵਧੀਆ ਹੋਏਗਾ। ਇਹਨਾਂ ਦਾ ਪੈ ਕਹਿਣਾ ਕਿ ਜਿੰਨਾ ਕੰਮ ਲੰਮਾ ਪਏ ਓਨੇ ਪੈਸੇ ਵੱਧ ਖਾਦੇ ਜਾਣਗੇ, ਕਿ ਜਿੰਨਾ ਕੰਮ ਲੰਮਾ ਪਈ ਜਾਏਗਾ ਤਾਂ ਓਨੇ ਆਪਾਂ ਪੈਸੇ ਵੱਧ ਖਾਵਾਂਗੇ, ਤੁਹਾਡਾ ਸੂਤਰ ਹੋਏਗਾ। ਇਹਨਾਂ ਨੂੰ ਬੰਨਣ ਦੀ ਕੀ ਲੋੜ ਹੈ?
ਇਹ ਤੇ ਸਾਨੂੰ ਪੁਲੀਆਂ ਦੇ ਦੇਣ, ਜਿੱਦਾਂ ਜਿੱਥੋਂ ਆਹ ਨਿਕਾਸ ਹੋਇਆ ਇੱਥੇ ਪੁਲੀਆਂ ਪੈ ਜਾਣ। ਆਹ ਫਸਲ ਤਾਂ ਕਰਕੇ ਰੁੜੀ ਆ, ਜ਼ਿਆਦਾ ਖਰਾਬ ਹੋਈ ਹੈ, ਇੱਥੇ ਪੁਲੀਆਂ ਨਹੀਂ ਸੜਕ 'ਚ। ਇਹ ਸਰਕਾਰ ਨੇ ਜਦੋਂ ਸੜਕਾਂ ਬਣਾਈਆਂ, ਇਹ ਇਹਨਾਂ ਨੂੰ ਚਾਹੀਦਾ ਸੀਗਾ। ਸਾਡੇ ਲੋਕਾਂ ਨੇ ਪਹਿਲਾਂ ਨੇ ਇਸ ਚੀਜ਼ ਨੂੰ ਵੇਖਿਆ ਨਹੀਂ। ਹੁਣ ਵੇਖੋ ਜਿੱਥੋਂ ਸੜਕ ਟੁੱਟੀ ਆ ਉੱਥੋਂ ਪਤਾ ਲੱਗਦਾ ਨਿਕਾਸ ਆ, ਉਹਨੂੰ ਪਾਉਣ ਲਈ ਪੁਲੀਆਂ ਦੇ ਦੇਣ, ਮਿੱਟੀ ਤੇ ਸਾਡੇ ਲੋਕਾਂ ਪਾਈ ਲੈਣੀ ਆ। ਪੁਲੀਆਂ ਦੇ ਦੇਣ, ਨਿਕਾਸ ਤੇ ਰਹਿ ਜਾਊਗਾ। ਆਹ ਹੁਣ ਪਾਣੀ ਨਾਲ ਨਿਕਲਿਆ ਤੇ ਇੱਥੇ ਰਹਿਣਾ ਕੀ ਆ? ਜਿਹੜੀ ਗੱਲ ਆ, ਫਸਲ ਤੇ ਉਹ ਬਚਣੀ ਆ ਜਿਹ 'ਚੋਂ ਪਾਣੀ ਨਿਕਲਣਾ ਆ।
ਪਾਣੀ ਨਿਕਲ।
ਹਾਂਜੀ, ਤੇ ਆਹ ਹੁਣ ਉੱਥੋਂ ਦੇ ਉਹ ਵੇਖੋ ਸਾਹਮਣੇ ਨਿਕਾਸ ਆ, ਉੱਥੇ ਪੁਲੀਆਂ ਪਈਆਂ ਹੁੰਦੀਆਂ ਤੇ ਭਲਾ ਫਸਲ ਖਰਾਬ ਹੋ ਜਾਂਦੀ ਇਦਾਂ?
ਇਹ ਤੇ ਸਰ ਚਾਹੀਦਾ ਵਾ ਕਿ ਸਾਨੂੰ ਪੁਲੀਆਂ ਦੇ ਦੇਣ, ਮਿੱਟੀ ਤੇ ਸਾਡੇ ਲੋਕਾਂ ਨੇ ਪਾ ਹੀ ਲੈਣੀ, ਅੱਗੇ ਵੀ ਸਾਡੇ ਲੋਕ ਕਰਦੇ ਆ। ਇਹ ਨਹੀਂਗਾ ਵੀ ਪਹਿਲਾਂ ਸਰਕਾਰ ਤੋਂ ਲੈ ਕੇ, ਇਹ ਤੇ ਸਾਡੇ ਲੋਕਾਂ ਨੂੰ ਆਪ ਹੀ ਕਰਨਾ ਪੈਣਾ ਜਿਹੜੀ ਗੱਲ ਆ। ਠੀਕ ਆ ਨਾ? ਕਿਸੇ ਦੇ ਘਰ ਨੂੰ ਅੱਗ ਲੱਗੀ, ਉਹ ਸਰਕਾਰ ਵੱਲ ਨੂੰ ਨਹੀਂ ਭੱਜਦਾ, ਉਹ ਆਪ ਬੁਝਾਉਂਦੇ ਆ ਲੋਕ, ਜਿੰਨੇ ਜੋਗੇ ਹੋਣਗੇ ਬੁਝਾ ਲੈਣਗੇ ਜਿਹੜੀ ਗੱਲ ਆ। ਉਹ ਪੁਲੀਆਂ ਦਾ ਹੀ ਸਾਨੂੰ ਕਰਾ ਦੇਣ, ਉਹ ਤੇ ਇਹਨਾਂ ਨੂੰ ਬੜੀਆਂ ਬਣਾਤੀਆਂ ਮਿਲ ਜਾਣੀਆਂ, ਉਹ ਦੇ ਦੇਣ ਤੇ ਆਹ ਪੈ ਜਾਣ ਵੀ ਉਹ ਜਿੱਥੋਂ ਨਿਕਾਸ ਆ ਉਹ ਪਾਣੀ ਦਾ ਲਾਂਘਾ ਹੋ ਜੇ ਜਿਹੜੀ ਗੱਲ ਆ। ਆਹ ਹੁਣ ਕਿੰਨੀ ਫਸਲ ਆ, ਇਹ ਪਾਣੀ ਨਹੀਂ ਲੰਘਣਾ ਜਿਹੜੀ ਗੱਲ ਆ, ਨਾ ਇਹ ਸੁੱਕਣਾ ਆ, ਇਹ ਖਰਾਬ ਹੋ ਜਾਣੀ ਆ ਇੱਦਾਂ। ਸਾਨੂੰ ਤਾਂ ਸਿਰਫ ਇਹ ਆ ਵੀ ਪੁਲੀਆਂ ਦੇ ਦੇਣ, ਜਿੱਥੇ ਸਾਡੇ ਟੁੱਟੇ ਆ ਉੱਥੋਂ ਸਾਨੂੰ ਪਤਾ ਲੱਗ ਗਿਆ ਕਿ ਇੱਥੋਂ ਵਹਿਣ ਬਣੇ ਆ, ਉੱਥੇ ਪੈ ਜਾਣ ਤੇ ਸਾਡੀਆਂ ਫਸਲਾਂ ਬਚ ਜਾਣਗੀਆਂ। ਤੁਸੀਂ ਆ ਸਾਰੀ ਸੜਕ ਤੇ ਜਾਂਦਿਆਂ ਗਿਣੀ ਪੁਲੀਆਂ ਗਿਣ ਲਿਓ ਕਿੰਨੀਆਂ ਕੁ ਕਿੱਥੇ ਚੱਲਣ ਡਈਆਂ ਪੁਲੀਆਂ ਹੀ ਨਹੀਂ ਕਿ ਫਸਲ ਸਾਰੀ ਖਰਾਬ ਹੋ ਗਈ ਆ। ਇਹ ਤੇ ਸਰਕਾਰ ਨੇ ਸਰਵੇ ਲਾਉਣੇ ਸੀ ਨਾ, ਜੇ ਸੜਕਾਂ ਤੇ ਲਾ ਸਕਦੀ ਆ ਤੇ ਇਹਨਾਂ ਤੇ ਨਹੀਂ ਲਾ ਸਕਦੀ ਹੈਗੀ? ਇਹ ਤੇ ਬਚੂਗਾ ਤਾਂ ਏਰੀਆ ਜੇ ਸਾਡੇ ਜਿੱਥੇ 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 ਸੜਕਾਂ ਟੁੱਟੀਆਂ ਉੱਥੇ ਪੁਲੀਆਂ ਪਵਾ ਕੇ ਦੇ ਦੇਣ ਤੇ ਉੱਤੋਂ ਦੀ ਬਣਾ ਦੇਣ ਜਿਹੜੀ ਗੱਲ ਆ।
ਜੀ।
ਹਾਂਜੀ, ਬਾਕੀ ਸਰਕਾਰ ਬਹੁਤ ਸਿਆਣੀ ਆ, ਹਰੇ ਕੋਈ ਵੀ ਸਰਕਾਰ ਹੋਵੇ ਬੜੇ ਬੜੇ ਵੱਡੇ ਦਿਮਾਗ ਹੁੰਦੇ ਇਹਨਾਂ ਕੋਲ, ਤੇ ਉਹਨਾਂ ਦੀ ਸਲਾਹ ਲੈਣ ਤੇ ਸਾਡੇ ਜਿਹੜੇ ਕੰਮ ਹੈ ਇਹ ਕਰਕੇ ਦੇਣ। ਹਾਂਜੀ।